ਸਾਧ ਸੰਗਤ ਜੀਓ, ਸੰਗਤ ਜੀ, ਜਿਹੜਾ ਸਮਾਂ ਹੈ ਨਾ, ਸਮਾਂ ਬਹੁਤ ਜ਼ਿਆਦਾ ਖਰਾਬ ਸਮਾਂ ਆ ਰਿਹਾ ਹੈ। ਤੇ ਜੇ ਸਮੇਂ ਦੀ ਆਪਾਂ ਗੱਲ ਕਰੀਏ ਤੇ ਸਮੇਂ ਦਾ ਕੰਪੈਰੀਜ਼ਨ ਕਰੀਏ ਅੱਜ ਦੇ ਨਾਲ, ਅੱਜ ਤੋਂ ਬਹੁਤ ਅੱਗੇ ਜਿਹੜਾ ਭਿਆਨਕ ਸਮਾਂ ਹੈ ਨਾ, ਉਹ ਬੜਾ ਭਿਆਨਕ ਸਮਾਂ ਬਣਦਾ ਜਾ ਰਿਹਾ। ਬੜਾ ਵੱਡਾ ਸਮਾਂ ਐਸਾ ਆਏਗਾ ਜਿਹਨੂੰ ਅਸੀਂ ਦੇਖ ਕੇ ਅੱਜ ਦੇ ਸਮੇਂ ਨਾਲ ਸੋਚਾਂਗੇ ਪਹਿਲੇ ਵਾਲਾ ਸਮਾਂ ਹੀ ਚੰਗਾ ਸੀ। ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਆਏ ਦਿਨ ਸੋਸ਼ਲ ਮੀਡੀਆ ਤੇ ਜਾਂ ਫਿਰ ਆਮ ਆਪਾਂ ਦੁਨੀਆ ਦੇ ਵਿੱਚ ਵਿਚਰਦੇ ਹਾਂ ਤੇ ਕਿੰਨੀਆਂ ਚੀਜ਼ਾਂ ਨੂੰ ਆਪਾਂ ਵੇਖਦੇ ਹਾਂ, ਫੋਲੋ ਕਰਦੇ ਹਾਂ, ਤੇ ਉਹਨਾਂ ਵਿੱਚੋਂ ਇੱਕੋ ਚੀਜ਼ ਜਿਹੜੀ ਹੈ ਉਹ ਸਾਨੂੰ ਵਿਖਾਈ ਦਿੰਦੀ ਹੈ ਤੇ ਵਾਰ-ਵਾਰ ਇੱਕੋ ਚੀਜ਼ ਦਾ ਰੱਟਾ ਲਾਇਆ ਜਾਂਦਾ ਹੈ। ਉਹ ਇਹ ਚੀਜ਼ ਵੇ ਕਿ ਆਖਰ ਜਿਹੜਾ ਸਮਾਂ ਹੈ ਉਹ ਬਹੁਤ ਭਿਆਨਕ ਆ ਰਿਹਾ, ਐਸਾ ਸਮਾਂ ਆ ਰਿਹਾ ਹੈ ਕਿ ਜਿਸ ਸਮੇਂ ਦੇ ਦੌਰਾਨ ਸਾਨੂੰ ਬਹੁਤ ਸਾਰੀਆਂ ਕਠਿਨਾਈਆਂ ਦਾ ਜਿਹੜਾ ਹੈ ਸਾਹਮਣਾ ਕਰਨਾ ਪੈ ਸਕਦਾ ਆ। ਪਿਆਰਿਓ, ਜਿਹੜੇ ਵਿਦੇਸ਼ਾਂ ਦੇ ਵਿੱਚ ਗਏ ਹੋਏ ਨੇ ਨਾ, ਜਿਹੜੇ ਵੀਰ ਭੈਣ ਸਾਡੇ ਧੀ ਪੁੱਤਰ ਵਿਦੇਸ਼ਾਂ ਦੇ ਵਿੱਚ ਚਲੇ ਗਏ, ਉਹਨਾਂ ਨੂੰ ਵਾਪਸ ਆ ਜਾਣਾ ਚਾਹੀਦਾ, ਸਮੇਂ ਨਾਲ ਹੀ ਵਾਪਸ ਆ ਜਾਣਾ ਚਾਹੀਦਾ। ਇਹ ਗੱਲ ਮੈਂ ਤਾਂ ਕਰ ਰਿਹਾ ਕਿਉਂਕਿ ਸਮਝਣ ਦਾ ਯਤਨ ਕਰਿਓ। 2020 ਦੇ ਵਿੱਚ ਜਦੋਂ ਲੋਕਡਾਊਨ ਲੱਗਿਆ ਤੇ ਫਰਵਰੀ ਦੇ ਵਿੱਚ ਜਿਹੜੇ ਆਸਾਰ ਸੀ ਉਹ ਬਣ ਗਏ ਸੀ ਆਪਣੇ, ਤੇ ਬਾਹਰਲੇ ਦੇਸ਼ਾਂ 'ਚ ਤੇ ਫਰਵਰੀ ਦੇ ਬਿਲਕੁਲ ਸ਼ੁਰੂ ਹੋ ਗਿਆ ਸੀ ਫਰਵਰੀ ਦੇ ਵਿੱਚ, ਤੇ ਆਪਣੇ ਮਾਰਚ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਪੈ ਗਿਆ। ਮਾਰਚ ਦੇ ਵਿੱਚ ਆਪਣੇ ਰੌਲਾ ਪਿਆ, ਸੋ ਆਖਰ ਪਹਿਲੇ ਹਫ਼ਤੇ ਮਾਰਚ ਦੇ ਕਾਫੀ ਜ਼ਿਆਦਾ ਰੌਲਾ ਪੈ ਗਿਆ ਸੀ ਵੀ ਭਾਈ ਲੋਕਡਾਊਨ ਲੱਗਣ ਵਾਲਾ ਹੈ ਤੇ ਆਪਣੇ ਲੋਕਡਾਊਨ ਲੱਗੇਗਾ ਤੇ ਕਰਫਿਊ ਲੱਗ ਜਾਏਗਾ। ਇੱਦਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਹੋ ਚੁੱਕੀਆਂ ਸੀ। ਸਾਡੇ ਲੋਕਾਂ ਨੇ ਉਸ ਚੀਜ਼ ਨੂੰ ਮੰਨਿਆ ਵੀ, ਕੁਝ ਚੀਜ਼ਾਂ ਨੂੰ ਸੀਰੀਅਸ ਵੀ ਲਿਆ। ਚਲੋ ਕਹਿਣ ਤੋਂ ਭਾਵ ਜਿਹੜੀ ਆਪਾਂ ਮੇਨ ਮੋਟਿਵ ਹੈ ਕਿ ਵਿਦੇਸ਼ਾਂ ਦੇ ਵਿੱਚ ਵਸਦੇ ਲੋਕਾਂ ਨੂੰ ਬਹੁਤ ਔਖਾ ਹੋਇਆ, ਤੇ ਜਿਹੜੇ ਵਿਚਾਰੇ ਵਾਪਸ ਆਏ ਉਹਨਾਂ ਨੂੰ ਕਿਵੇਂ ਧੂ ਘੜੀਸ ਕਰਕੇ ਲੈ ਕੇ ਗਏ, ਕਿਵੇਂ ਉਹਨਾਂ ਲੋਕਾਂ ਨੂੰ ਘੜੀਸ ਕੇ ਸਾਡੇ ਘਰਾਂ ਦੇ ਵਿੱਚੋਂ ਆਈਸੋਲੇਸ਼ਨ ਵਾਰਡਾਂ ਦੇ ਵਿੱਚ ਰੱਖਿਆ ਗਿਆ, ਤੇ ਕਿਵੇਂ ਉਹਨਾਂ ਨੂੰ ਧੱਕਾ ਮੁੱਕੀ ਉਹਨਾਂ ਦੇ ਨਾਲ ਕੀਤੀ ਗਈ ਪ੍ਰਸ਼ਾਸਨ ਦੇ ਵੱਲੋਂ। ਇਸ ਤਰ੍ਹਾਂ ਨਫ਼ਰਤ ਕੀਤੀ ਗਈ ਵੀ ਜਿਵੇਂ ਸ਼ਾਇਦ ਇਹ ਕੋਈ ਦੂਸਰੀ ਦੁਨੀਆ ਦਾ ਪ੍ਰਾਣੀ ਹੋਵੇ, ਕੋਈ ਗੈਰ ਕਾਨੂੰਨੀ ਢੰਗ ਦੇ ਨਾਲ ਸਾਡੇ ਦੇਸ਼ ਵਿੱਚ ਐਂਟਰ ਕਰ ਗਿਆ ਹੋਵੇ। ਤੇ ਗੱਲ ਸਿਰਫ ਕੀ ਸੀ ਵੀ ਇੱਕ ਬਿਮਾਰੀ ਵੀ ਕਿਆ ਸ਼ਾਇਦ ਕਿਤੇ ਨੂੰ ਬਿਮਾਰੀ ਨਾ ਹੋਵੇ। ਹਾਂ ਠੀਕ ਹੈ, ਉਹਦਾ ਟੈਸਟ ਕਰੋ, ਗੱਲ ਮੁੱਕੀ। ਤੇ ਇੱਦਾਂ ਧੱਕਾ ਮੁੱਕੀ ਕਰ ਕਈਆਂ ਨੂੰ ਤਾਂ ਦੇਖਿਆ ਵੀ ਕੁੱਟਮਾਰ ਕਰਕੇ ਉਹਨਾਂ ਨੂੰ ਜ਼ਲੀਲ ਕੀਤਾ ਗਿਆ। ਤੇ ਉਹ ਆਏ ਸੀ ਇਸ ਕਰਕੇ ਵੀ ਹਾਲਾਤ ਖਰਾਬ ਹੋ ਗਿਆ, ਘੱਟੋ ਘੱਟ ਆਪਣੇ ਘਰੇ ਰਹਿ ਜਾਈਏ। ਤੇ ਹੁਣ ਕਈ ਇੱਥੇ ਵਿਦਵਾਨ ਆ, ਸੋ ਪਤਾ ਕੀ ਕਹਿਣਗੇ, ਲਓ ਜੀ ਜੇ ਉਹਨੂੰ ਕਰੋਨਾ ਹੁੰਦਾ ਤੇ ਉਹ ਸਾਰਿਆਂ ਨੂੰ ਇੱਥੇ ਫੈਲਾ, ਫਿਰ ਕੀ ਇੱਥੇ ਕਰੋਨਾ ਜਿਹੜਾ ਹੈ ਨਹੀਂ ਆਇਆ ਤੇ ਫਿਰ ਵੀ ਕਿੰਨੇ ਲੋਕਾਂ ਨੂੰ ਜਿਹੜਾ ਹੈ ਕਰੋਨਾ ਪੋਜ਼ੀਟਿਵ ਪਾਇਆ ਗਿਆ। ਤੇ ਚਲੋ ਆਪਾਂ ਇਹ ਨਹੀਂ ਕਹਿੰਦੇ ਬਾਹਰਲਿਆਂ ਕਰਕੇ ਫੈਲਿਆ, ਮੇਰੇ ਕਹਿਣ ਤੋਂ ਭਾਵ ਵੀ ਉਹ ਸਮਾਂ ਇਹੋ ਜਿਹਾ ਸੀ ਜਿਹਦੇ ਵਿੱਚ ਸਭ ਤੋਂ ਵੱਧ ਜ਼ਲੀਲਤਾ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਿਆ, ਕਿਉਂਕਿ ਵਿਦੇਸ਼ਾਂ ਦੇ ਵਿੱਚ ਗਏ ਜਿਹੜੇ ਪਹਿਲਾਂ ਪਹਿਲਾਂ ਆ ਗਏ ਵੱਖਰੀ ਗੱਲ, ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਗਏ ਸੀ ਉਹ ਸਮੇਂ ਦੇ ਦੌਰਾਨ ਆਏ, ਉਹਨਾਂ ਨੂੰ ਇਸ ਤਰ੍ਹਾਂ ਜ਼ਲੀਲਤਾ ਦਾ ਸਾਹਮਣਾ ਕਰਨਾ ਪਿਆ। ਤੇ ਬਾਅਦ ਵਿੱਚ ਕਈ ਤੇ ਐਸੇ ਸੀ ਜਿਹੜੇ ਇੰਨੀ ਕੁ ਜ਼ਿਆਦਾ ਬੇਇੱਜ਼ਤੀ ਮਹਿਸੂਸ ਕਰ ਗਏ, ਉਹ ਸਦਾ ਵਾਸਤੇ ਬਾਹਰ ਹੀ ਸੈਟਲ ਹੋ ਗਏ, ਉਹ ਦੁਬਾਰੇ ਮੁੜ ਕੇ ਇੱਥੇ ਇੰਡੀਆ ਆਏ ਨਹੀਂ।
ਸਾਡੇ ਕੋਲ ਨਹੀਂ ਪਰਤੇ, ਕਹਿੰਦੇ ਵੀ ਹੁਣ ਨਹੀਂ ਆਉਣਾ। ਤੋ ਮੇਰੇ ਕਹਿਣ ਤੋਂ ਭਾਵ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਧੀ ਪੁੱਤਰ ਬੱਚੇ ਵਸੇ ਹੋਏ ਨੇ ਨਾ, ਉਹਨਾਂ ਨੂੰ ਵਾਪਸ ਆ ਜਾਣਾ ਚਾਹੀਦਾ। ਇੱਕ ਤੇ ਬਾਹਰਲੇ ਹਾਲਾਤਾਂ ਨੂੰ ਵੇਖਦੇ ਹੋਏ, ਜਿਸ ਤਰ੍ਹਾਂ ਉੱਥੇ ਕਮਾਈਆਂ ਜਿਹੜੀਆਂ ਨੇ ਬਹੁਤ ਘੱਟ ਰਹਿ ਗਈਆਂ, ਤੇ ਜਿਹੜੇ ਆਮ ਹੀ ਗਏ ਹੋਏ ਨੇ, ਜਿਨ੍ਹਾਂ ਦੇ ਇੱਥੇ ਕਾਰੋਬਾਰ ਸੈੱਟ ਨੇ ਤੇ ਜਾਂ ਜ਼ਮੀਨ ਜਾਇਦਾਦ ਹੈਗੀ ਆ, ਇੱਥੇ ਕਾਰੋਬਾਰ ਹੈਗਾ, ਉਹਨਾਂ ਨੂੰ ਜਾਣ ਦੀ ਲੋੜ ਨਹੀਂ। ਚਲੋ ਜੇ ਕੋਈ ਦੂਸਰੇ ਵੀ ਗਏ ਨੇ, ਚਾਰ ਪੈਸੇ ਆਪਣੇ ਕਮਾਓ ਤੇ ਵਾਪਸ ਆ ਜਾਓ, ਆਪਣੇ ਇੱਥੇ ਬਿਜ਼ਨਸ ਰਹਿ ਕੇ ਕੁਝ ਕਰ ਲਓ, ਕੋਈ ਛੋਟੀ ਦੁਕਾਨ ਕਰ ਲਓ, ਕੋਈ ਕੁਝ ਵੀ ਕਰ ਲਓ, ਜਿਹਦੇ ਨਾਲ ਦੋ ਪੈਸੇ ਤੁਹਾਨੂੰ ਬਚਣ ਤੇ ਆਪਣਾ ਇੱਥੇ ਕੋਈ ਕਾਰੋਬਾਰ ਸ਼ੁਰੂ ਕਰ ਲਓ। ਕਿਤੇ ਇਹ ਨਾ ਹੋਵੇ ਵੀ ਹਾਲਾਤ ਇਹੋ ਜਿਹੇ ਬਣ ਜਾਣ, ਉੱਧਰਲੇ ਲੋਕ ਤੁਹਾਨੂੰ ਧੱਕਾ ਦੇਣ, ਤੁਸੀਂ ਇੱਧਰ ਆਉਣ ਨੂੰ ਜਿਹੜਾ ਹੈ ਮਜਬੂਰ ਹੋ ਜਾਓ ਤੇ ਇੱਥੇ ਆ ਕੇ ਵੀ ਤੁਹਾਡੀ ਜਿਹੜੀ ਹੈ ਸਾਰ ਨਾ ਲਈ ਜਾਵੇ, ਇੱਥੇ ਵੀ ਤੁਸੀਂ ਜਾ ਕੇ ਮਜਬੂਰ ਹੋ ਜਾਓ ਵੀ ਹਾਂ ਹੁਣ ਕੀ ਕਰੀਏ, ਨਾ ਉੱਧਰ ਦੇ ਨਾ ਇੱਧਰ ਦੇ ਤੇ ਨਾ ਗੰਗਾ ਦੇ ਨਾ ਘਾਟ ਦੇ, ਕਿਤੇ ਉਹ ਹਾਲ ਨਾ ਹੋ ਜਾਏ। ਤੇ ਉਹ ਜਿਹੜੇ ਸਮਾਂ ਨਾ, ਜਿਹੜਾ ਸਮਾਂ ਚੱਲ ਰਿਹਾ, ਉਹ ਇਹੋ ਜਿਹਾ ਸਮਾਂ ਆ ਰਿਹਾ। ਕਹਿੰਦੇ ਜਿਹੜੀਆਂ ਦੇਸ਼ ਵਿਰੋਧੀ ਸਰਕਾਰਾਂ ਨੇ ਨਾ, ਉਹ ਇਹੋ ਜਿਹੀਆਂ ਚੀਜ਼ਾਂ ਚਾਹੁੰਦੀਆਂ ਨੇ, ਉਹ ਚਾਹੁੰਦੀਆਂ ਨੇ ਵੀ ਇਹੋ ਜਿਹਾ ਕੁਝ ਹੋਵੇ, ਦੇਸ਼ਾਂ ਦੇ ਵਿੱਚ ਰੌਲਾ ਪਵੇ। ਕਿਉਂਕਿ ਸਭ ਤੋਂ ਵੱਡਾ ਕਾਰਨ ਕੀ ਹੈ ਵੀ ਉਹਨਾਂ ਨੂੰ ਵਾਪਸ ਕਿਉਂ ਆਉਣਾ ਜਾਣਾ ਚਾਹੀਦਾ? ਕਿਉਂਕਿ ਵਿਦੇਸ਼ੀ ਸਰਕਾਰਾਂ ਦੇ ਵੱਲੋਂ ਉਹਨਾਂ ਉੱਤੇ ਹਮਲੇ ਕਰਾਉਣ ਦੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਸਭ ਤੋਂ ਵੱਡੀ ਗੱਲ, ਜਿਹੜੇ ਸਾਡੇ ਇੱਥੋਂ ਲੋਕ ਗਏ ਹੋਏ ਨੇ ਨਾ, ਕਿਉਂਕਿ ਉਹ ਲੋਕ ਆਏ ਦਿਨ ਕਾਨੂੰਨ ਜਾਰੀ ਕਰਦੇ ਨੇ ਸਖਤ ਤੋਂ ਸਖਤ, ਕਹਿੰਦੇ ਆ ਵੀ ਹਾਂਜੀ ਇੱਥੇ ਆਹ ਕਾਨੂੰਨ ਲਾਗੂ ਹੋ ਗਿਆ ਪੰਜਾਬੀਆਂ ਦੇ ਲਈ। ਪਿਛਲੇ ਮਹੀਨਿਆਂ ਦੇ ਦੌਰਾਨ ਸ਼ਾਇਦ ਹਰਜਿੰਦਰ ਸਿੰਘ ਨਾਮ ਦਾ ਇੱਕ ਫਲੋਰੀਡਾ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਉਸ ਨੌਜਵਾਨ ਤੋਂ, ਤੇ ਉਸ ਨੌਜਵਾਨ ਦੇ ਨਾਲ ਕਿੰਨੀ ਬਦਸਲੂਕੀ ਕੀਤੀ ਗਈ, ਕੁਝ ਵੀ ਕੀਤਾ ਗਿਆ। ਤੇ ਮੈਂ ਉਸ ਚੀਜ਼ ਨੂੰ ਸਮਝਦਾ ਵੀ ਦੇਖੋ, ਇੱਕ ਸਿੱਖ ਹੋਣ ਕਰਕੇ ਉਹਨੂੰ ਨੰਗੇ ਸਿਰ ਰੱਖਿਆ ਗਿਆ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਵਰਤੀਆਂ ਤੇ ਉਸ ਦੇ ਨਾਲ ਕਿੰਨਾ ਕੁਝ ਹੋਇਆ, ਉਹ ਆਪਾਂ ਸਾਰਿਆਂ ਨੇ ਵੇਖਿਆ ਹੀ ਹੈ ਨਾ ਸੋਸ਼ਲ ਮੀਡੀਆ ਤੇ। ਕੋਈ ਚੀਜ਼ ਲੁਕੀ ਤੇ ਹੈ ਨਹੀਂ, ਕੋਈ ਚੀਜ਼ ਇਹ ਤੇ ਹੈ ਨਹੀਂ ਵੀ ਆਪਾਂ ਨੂੰ ਨਾ ਪਤਾ ਹੋਵੇ, ਸਾਰੀਆਂ ਚੀਜ਼ਾਂ ਆਪਾਂ ਨੂੰ ਪਤਾ ਹੀ ਨੇ ਤੇ ਲਗਭਗ ਆਪਾਂ ਸਾਰੀਆਂ ਚੀਜ਼ਾਂ ਨੂੰ ਵੇਖਿਆ ਹੀ ਆ ਸੋਸ਼ਲ ਮੀਡੀਆ ਤੇ। ਤੇ ਆਹ ਥੋੜ੍ਹੇ ਦਿਨ ਪਹਿਲਾਂ, ਆਹ 2-3 ਦਿਨ ਹੋ ਗਏ, ਹੁਣ ਵੀ ਇੱਕ ਐਕਸੀਡੈਂਟ ਹੋਇਆ, ਰੋਡ ਐਕਸੀਡੈਂਟ ਟਰੱਕ ਦੇ ਵਿੱਚ। ਸ਼ਾਇਦ ਉਹ ਵੀਰ ਦਾ ਮੈਂ ਨਾਂ ਤੇ ਨਹੀਂ ਜਾਣਦਾ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਸਾਨੂੰ, ਸਾਡੇ ਲੋਕਾਂ ਨੂੰ ਜਾਣ ਬੁੱਝ ਕੇ ਪਰੇਸ਼ਾਨ ਕੀਤਾ ਗਿਆ, ਜਾਣ ਬੁੱਝ ਕੇ ਸਾਡੇ ਲੋਕਾਂ ਨੂੰ ਜਿਹੜੀ ਆ ਹਰਾਸਮੈਂਟ ਦਿੱਤੀ ਜਾ ਰਹੀ ਹੈ ਵੀ ਇੱਥੋਂ ਵਾਪਸ ਚਲੇ ਜਾਣ। ਆਏ ਦਿਨ ਐਸੇ ਕਾਨੂੰਨ ਲਿਆਂਦੇ ਜਾ ਰਹੇ ਨੇ ਜਿਹਦੇ ਨਾਲ ਸਾਨੂੰ ਉੱਥੇ ਕੰਮ ਮਿਲਣਾ ਵੀ ਮੁਸ਼ਕਲ ਹੋਇਆ ਪਿਆ, ਤੇ ਜੇ ਮਿਲਦਾ ਤੇ ਲੋਕ ਸਾਡੇ ਜਿਹੜੇ ਨੇ ਪੈਸੇ ਮਾਰ ਜਾਂਦੇ ਨੇ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਕਿਹੜਾ ਕੋਈ ਰੌਲਾ ਪਾਉਣਾ ਜਾਂ ਕੋਈ ਪੁਲਿਸ ਕਾਰਵਾਈ ਕਰਾਉਣੀ ਹੈ। ਸੋ ਉਹਨਾਂ ਨੂੰ ਵਾਪਸ ਆਉਣਾ ਚਾਹੀਦਾ। ਵਿਦੇਸ਼ੀ ਸਰਕਾਰਾਂ ਅਜਿਹੇ ਪਲਾਨ ਕਰ ਰਹੀਆਂ ਨੇ। ਹੁਣ ਗੱਲ ਆ ਗਈ ਵੀ ਉਹਨਾਂ ਤੇ ਹਮਲੇ ਕਰਾਉਣ ਦੀ, ਵੀ ਇਹਨਾਂ ਦੇ ਵਿੱਚ ਡਰ ਪਾਓ, ਇੰਨਾ ਕੁ ਡਰ ਪੈਦਾ ਕਰ ਦਿਓ ਕਿ ਇਹ ਲੋਕ ਵਾਪਸ ਆਪਣੇ ਦੇਸ਼ ਨੂੰ ਭੱਜ ਜਾਣ, ਇਹ ਵਾਪਸ ਆਪਣੇ ਇੰਡੀਆ ਨੂੰ ਚਲੇ ਜਾਣ, ਤੇ ਇਹਨਾਂ ਲੋਕਾਂ ਨੂੰ ਕੱਢਣ ਦਾ ਇੱਥੋਂ ਸਹੀ ਤਰੀਕਾ ਇਹੋ ਹੀ ਹੈ ਤੇ ਇਹੋ ਜਿਹੀਆਂ ਜਿਹੜੀਆਂ ਤਕਨੀਕਾਂ ਨੇ ਉਹ ਅਪਣਾਈਆਂ ਜਾ ਰਹੀਆਂ ਨੇ।
ਤੇ 6 ਮਹੀਨੇ ਤੱਕ ਹਾਲਾਤ NRI ਵਾਲਿਆਂ ਲਈ ਬਹੁਤ ਮਾੜੇ ਹੋ ਸਕਦੇ ਨੇ। ਇੱਕ ਵਿਦਵਾਨ ਸੱਜਣ ਨੇ ਇਹ ਗੱਲ ਸਾਂਝੀ ਕੀਤੀ ਸੀ, ਉਹ ਕਹਿੰਦਾ ਵੀ ਬਹੁਤ ਮਾੜੇ ਹਾਲਾਤ ਹੋ ਜਾਣਗੇ, ਇੰਨੇ ਮਾੜੇ, ਕਹਿੰਦਾ ਉਹਨਾਂ ਲੋਕਾਂ ਨੂੰ ਜੇ ਚਾਹ ਕੇ ਵੀ ਉਹ ਵਾਪਸ ਆਉਣਾ ਚਾਹੁਣਗੇ, ਉਹਨਾਂ ਨੂੰ ਫਿਰ ਆਉਣ ਨਹੀਂ ਦਿੱਤਾ ਜਾਊਗਾ। 2026 ਦੇ ਵਿੱਚ ਫਿਰ ਪਾਣੀ ਆਏਗਾ, ਅਗਲੀ ਵਾਰੀ 25 ਫੁੱਟ ਤੱਕ ਪਾਣੀ ਆਉਣਾ। ਪਿੰਡਾਂ ਸ਼ਹਿਰਾਂ ਦੇ ਵਿੱਚ ਹਰ ਜਗ੍ਹਾ ਨੁਕਸਾਨ ਹੋਏਗਾ, ਲਾਸ਼ਾਂ ਹੀ ਲਾਸ਼ਾਂ ਤੈਰਦੀਆਂ ਦਿਖਣਗੀਆਂ। ਸਿਰਫ ਨਾਮ ਸਿਮਰਨ ਭਗਤੀ ਹੀ ਬਚਾ ਸਕਦੀ ਹੈ ਤੇ ਰਿਸ਼ਤੇਦਾਰ, ਸਰਕਾਰ, ਪੈਸਾ, ਜਾਇਦਾਦ ਨਹੀਂ। ਇਸ ਲਈ 2.5 ਘੰਟੇ ਜਿਹੜਾ ਹੈ ਆਪਾਂ ਸਤਿਗੁਰੂ ਮਹਾਰਾਜ ਜੀ ਦਾ ਜਾਪ ਕਰੀਏ, ਸ਼ੁਕਰਾਨਾ ਕਰੀਏ ਜੋ ਕੁਝ ਸਾਡੇ ਕੋਲ ਹੈ ਤੇ ਅਰਦਾਸ ਕਰੀਏ, ਸਤਿਗੁਰੂ ਇਹੋ ਜਿਹਾ ਸਮਾਂ ਨਾ ਆਵੇ, ਇਹੋ ਜਿਹਾ ਸਮਾਂ ਨਾ ਆਵੇ। ਕਿਉਂਕਿ ਜੇ ਮਾੜੇ ਸਮੇਂ ਨੂੰ ਟਾਲਣਾ ਹੈ ਤੇ ਓਨਾ ਹੀ ਵੱਡਾ ਸਾਨੂੰ ਜਿਹੜਾ ਹੈ ਪ੍ਰਬੰਧ ਕਰਕੇ ਰੱਖਣਾ ਪਏਗਾ। ਸਭ ਤੋਂ ਵੱਡਾ ਪ੍ਰਬੰਧ ਇਹੋ ਹੀ ਹੈ ਫਿਰ ਸ਼ਬਦ ਦੀ ਕਮਾਈ। ਸਭ ਤੋਂ ਵੱਡਾ ਪ੍ਰਬੰਧ ਫਿਰ ਇਹੋ ਹੀ ਹੈ ਸਤਿਗੁਰੂ ਦੇ ਲੜ ਲੱਗਣਾ, ਸਤਿਗੁਰੂ ਦੀ ਭਗਤੀ ਕਰਨਾ, ਸਤਿਗੁਰੂ ਮਹਾਰਾਜ ਜੀ ਦਾ ਸਿਮਰਨ ਕਰਨਾ। ਇਦੋਂ ਵੱਡੀ ਗੱਲ ਕੋਈ ਹੋਰ ਨਹੀਂ ਹੋ ਸਕਦੀ ਗੁਰਮੁਖੋ। ਜੇ ਇਸ ਚੀਜ਼ ਨੂੰ ਸਮਝ ਲਿਆ ਜਾਏ, ਜੇ ਇਸ ਚੀਜ਼ ਨੂੰ ਵਿਚਾਰ ਲਿਆ ਜਾਏ, ਤੇ ਮੇਰੇ ਹਿਸਾਬ ਦੇ ਵਿੱਚ ਕੋਈ ਹੋਰ ਗੱਲ ਜਿਹੜੀ ਹੈ ਉਹ ਹੋ ਹੀ ਨਹੀਂ ਸਕਦੀ। ਇਦੋਂ ਵੱਡਾ ਕੋਈ ਹੋਰ ਬਚਾਉਣ ਵਾਲਾ ਦਾਤਾ ਹੈ ਹੀ ਨਹੀਂ, ਇਦੋਂ ਵੱਡਾ ਕੋਈ ਹੋਰ ਹੋ ਹੀ ਨਹੀਂ ਸਕਦਾ। ਜਿਹੜਾ ਸਤਿਗੁਰੂ ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ ਹੈ ਨਾ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ ਨਾ, ਜਿਹੜਾ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਸਿਮਰਨ ਦੇ ਨਾਲ ਜੁੜਿਆ ਹੋਇਆ ਹੈ, ਤੇ ਯਾਦ ਰੱਖਿਓ ਜਿਹੜਾ 2.5-3 ਘੰਟੇ ਦਾ ਜਾਪ ਕਰਦਾ ਹੋਵੇ ਤੇ ਗੁਰੂ ਦੇ ਨਾਲ ਜੁੜਿਆ ਹੋਵੇ, ਤੇ ਯਾਦ ਰੱਖਿਓ ਉਹਦੇ ਤੱਕ ਮੁਸੀਬਤਾਂ ਆ ਹੀ ਨਹੀਂ ਸਕਦੀਆਂ। ਭਾਵੇਂ ਪੱਥਰ ਪਾੜ ਸਕਦੇ ਆ, ਭਾਵੇਂ ਪਹਾੜਾਂ ਦੇ ਵਿੱਚ ਤਰੇੜ ਪੈ ਸਕਦੀ ਹੈ, ਉਹਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਕਿਉਂਕਿ ਪਾਤਸ਼ਾਹ ਕਹਿੰਦੇ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਤੇ ਸ਼ਬਦ ਹੀ ਸਭ ਤੋਂ ਵੱਡਾ ਹੱਲ ਹੈ, ਕਿਉਂਕਿ ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੋਵੇ, ਸਾਡੀ ਰੱਖਿਆ ਕਰਨ ਦੇ ਲਈ ਪਰਮਾਤਮਾ ਹਰ ਇੱਕ ਜਗ੍ਹਾ ਮੌਜੂਦ ਹੈ। ਤੇ ਜੇਕਰ ਇੱਥੇ ਸਾਨੂੰ ਕੋਈ ਮੁਸੀਬਤ ਆਉਂਦੀ ਹੈ ਤਾਂ ਵੀ ਸਤਿਗੁਰੂ, ਤੇ ਯਾਦ ਰੱਖਿਓ ਗੁਰੂ ਤੋਂ ਵੱਡਾ ਕੋਈ ਹੋਰ ਵੈਦ, ਹਕੀਮ, ਡਾਕਟਰ ਨਹੀਂ ਹੈਗਾ, ਗੁਰੂ ਤੋਂ ਵੱਡਾ ਕੋਈ ਹੋਰ ਰੱਖਿਅਕ ਨਹੀਂ ਹੈਗਾ। ਭਾਵੇਂ ਦੁਨੀਆ ਤੇ ਹਜ਼ਾਰਾਂ ਲੱਖਾਂ ਹੀ ਬਾਬੇ ਤੁਰੇ ਫਿਰਦੇ ਹੋਣ, ਪਰ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਕੋਈ ਨਹੀਂ। ਇਸੇ ਕਰਕੇ Dhan Guru Gobind Singh ਮਹਾਰਾਜ ਕਹਿੰਦੇ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਏਕ ਪਾਵਨ ਗੁਰਾਂ ਦੀ ਪ੍ਰਗਟ ਦੇਹ ਹੈ ਪਿਆਰਿਓ। ਸ਼ਬਦ ਦੇ ਨਾਲ ਜੁੜੀਏ, ਸ਼ਬਦ ਦੇ ਲੜ ਲੱਗੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।